ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਸ਼ਾਮਾਂ ਪਈਆਂ ਨੂੰ ਸਿਰ ਕਿਉਂ ਨਹੀਂ ਵਾਹੁਣਾ ਚਾਹੀਦਾ, ਕੀ ਕਾਰਨ ਆ? ਕੀ ਸੱਚਮੁੱਚ ਸ਼ਾਮਾਂ ਨੂੰ ਸਿਰ ਨਹੀਂ ਵਾਹੁਣਾ ਚਾਹੀਦਾ, ਜਾਂ ਇਹ ਕੋਈ ਵਹਿਮ ਭਰਮ ਆ ਜਾਂ ਸੱਚਾਈ ਆ? ਆਖਿਰਕਾਰ ਇਸ ਪਿੱਛੇ ਕੀ ਕਾਰਨ ਆ? ਅਸੀਂ ਪਹਿਲਾਂ ਵੀ ਇਸ ਬਾਰੇ ਗੱਲ ਕੀਤੀ ਸੀ, ਪਰ ਅੱਜ ਅਸੀਂ ਵਿਸਥਾਰ ਨਾਲ ਇਸ ਬਾਰੇ ਗੱਲ ਕਰਾਂਗੇ ਕਿ ਸ਼ਾਮਾਂ ਨੂੰ ਸਿਰ ਕਿਉਂ ਨਹੀਂ ਵਾਹੁਣਾ ਚਾਹੀਦਾ। ਇਹ ਅੱਜ ਦੀ ਗੱਲ ਨਹੀਂ, ਅੱਜ ਤੋਂ ਕੋਈ 200-400 ਸਾਲ ਪਹਿਲਾਂ ਦੀ ਗੱਲ ਆ, ਜਦੋਂ ਕਿ ਬਿਜਲੀ ਦਾ ਕੋਈ ਵੀ ਪ੍ਰਬੰਧ ਨਹੀਂ ਸੀ ਹੁੰਦਾ ਤੇ ਕੰਮ ਸਾਰੇ ਚੁੱਲ੍ਹਿਆਂ 'ਤੇ ਕੀਤੇ ਜਾਂਦੇ ਸੀ ਤੇ ਸੁਆਣੀਆਂ ਸ਼ਾਮਾਂ ਨੂੰ ਹੀ ਸਾਰੇ ਕੰਮ ਕਰ ਲੈਂਦੀਆਂ ਸੀ, ਰੋਟੀ ਟੁੱਕ ਦਾ ਕੰਮ ਨਿਬੇੜ ਲੈਂਦੀਆਂ ਸੀ। ਤੇ ਫਿਰ ਉਦੋਂ ਕੋਈ ਲਾਈਟ ਨਹੀਂ ਹੁੰਦੀ ਸੀ, ਕਿਤੇ ਵੀ ਕੋਈ ਬੱਤੀ ਦਾ ਪ੍ਰਬੰਧ ਨਹੀਂ ਸੀ ਹੁੰਦਾ ਤੇ ਕੋਈ ਦੀਵਾ ਜਗਾ ਕੇ ਹੀ ਕੰਮ ਕੀਤਾ ਜਾਂਦਾ ਸੀ। ਤੇ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਸ਼ਾਮਾਂ ਨੂੰ ਵਿਹੜਿਆਂ ਵਿੱਚ ਕੰਮ ਕੀਤਾ ਜਾਂਦਾ ਸੀ ਤਾਂ ਫਿਰ ਲੋਕੀ ਸਿਰ ਵੀ ਤਾਂ ਬਾਹਰ ਵਿਹੜੇ ਵਿੱਚ ਹੀ ਵਾਹੁੰਦੇ ਸੀ ਤੇ ਫਿਰ ਉਹ ਵਾਲ ਝੜ ਕੇ ਜ਼ਮੀਨ 'ਤੇ ਡਿੱਗਦੇ ਸੀ। ਅੱਜ ਵੀ ਜਦੋਂ ਸਿਰ ਵਾਹਿਆ ਜਾਂਦਾ ਤਾਂ ਸਾਡੇ ਵਾਲ ਟੁੱਟ ਕੇ ਜ਼ਮੀਨ 'ਤੇ ਡਿੱਗ ਜਾਂਦੇ ਆ। ਭਾਵੇਂ ਕਿ ਅੱਜ ਕੱਲ੍ਹ ਬਹੁਤ ਹੀ ਸੁੱਖ ਸਹੂਲਤਾਂ ਮਿਲ ਚੁੱਕੀਆਂ, ਸਾਡੀਆਂ ਰਸੋਈਆਂ ਬਣ ਗਈਆਂ ਤੇ ਅਸੀਂ ਸਿਰ ਅਲੱਗ ਕਮਰਿਆਂ 'ਚ ਵਾਹੁੰਦੇ ਹਾਂ, ਬਹੁਤ ਹੀ ਸਾਨੂੰ ਸਹੂਲਤਾਂ ਮਿਲ ਚੁੱਕੀਆਂ ਵਾ, ਪਰ ਇਹ ਅੱਜ ਦੀ ਗੱਲ ਨਹੀਂ, ਇਹ ਬਹੁਤ ਪੁਰਾਣੇ ਸਮੇਂ ਦੀ ਗੱਲ ਆ, ਜਦੋਂ ਕਿ ਵਾਲ ਟੁੱਟ ਕੇ ਤੇ ਕਿਸੇ ਦਾਲ ਸਬਜ਼ੀ ਵਿੱਚ ਨਾ ਪੈ ਜਾਣ, ਕਿਉਂਕਿ ਉਦੋਂ ਰੋਟੀ ਟੁੱਕ ਦਾ ਟਾਈਮ ਹੁੰਦਾ ਸੀ। ਤੇ ਫਿਰ ਜੇ ਕੋਈ ਵਾਲ ਸਬਜ਼ੀ ਵਿੱਚ ਚਲਿਆ ਜਾਵੇ ਜਾਂ ਆਟੇ ਵਿੱਚ ਗੁੱਝ ਜਾਵੇ ਤਾਂ ਫਿਰ ਉਹ ਪੇਟ ਵਿੱਚ ਜਾ ਕੇ ਬਹੁਤ ਨੁਕਸਾਨ ਕਰਦਾ, ਜਿਸ ਕਰਕੇ ਸੁਆਣੀਆਂ ਕਹਿੰਦੀਆਂ ਸੀ ਕਿ ਸ਼ਾਮਾਂ ਨੂੰ ਸਿਰ ਵਾਹੁਣਾ ਮਾੜਾ ਮੰਨਿਆ ਜਾਂਦਾ ਹੈ। ਤੇ ਉਦੋਂ ਦੀ ਹੀ ਇਹ ਧਾਰਨਾ ਹੁਣ ਤੱਕ ਬਣੀ ਆਈ ਆ ਕਿ ਸ਼ਾਮਾਂ ਨੂੰ ਸਿਰ ਨਹੀਂ ਵਾਹੁਣਾ ਚਾਹੀਦਾ, ਚੰਗਾ ਨਹੀਂ ਹੁੰਦਾ। ਪਰ ਜਦੋਂ ਕਿਸੇ ਨੂੰ ਇਹ ਪੁੱਛੀਏ ਕਿ ਚੰਗਾ ਕਿਉਂ ਨਹੀਂ ਹੁੰਦਾ, ਤੇ ਫਿਰ ਬਹੁਤ ਹੀ ਘੱਟ ਲੋਕਾਂ ਕੋਲ ਇਸ ਗੱਲ ਦਾ ਜਵਾਬ ਹੁੰਦਾ। ਤੇ ਅਸਲ ਸੱਚਾਈ ਇਹੀ ਆ ਕਿ ਸ਼ਾਮਾਂ ਨੂੰ ਸਿਰ ਇਸ ਕਰਕੇ ਨਹੀਂ ਸੀ ਵਾਹਿਆ ਜਾਂਦਾ, ਪਰ ਅੱਜ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਭਾਵੇਂ ਤੁਸੀਂ ਸ਼ਾਮਾਂ ਨੂੰ 2 ਵਾਰ ਸਿਰ ਵਾਹ ਲਓ, ਭਾਵੇਂ 4 ਵਾਰ ਵਾਹ ਲਓ, ਅੱਜ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅੱਜ ਕੱਲ੍ਹ ਰੋਟੀ ਬਣਾਉਣ ਵਾਸਤੇ ਰਸੋਈਆਂ ਬਣ ਚੁੱਕੀਆਂ, ਜਿਸ 'ਤੇ ਵਾਲ ਜਾਣ ਦੀ ਕੋਈ ਗੱਲ ਹੀ ਨਹੀਂ ਹੁੰਦੀ। ਤੇ ਫਿਰ ਸਾਡੀਆਂ ਸੁਆਣੀਆਂ ਉੱਦਾਂ ਹੀ ਬਹੁਤ ਸਿਆਣੀਆਂ ਵਾ, ਤੇ ਉਹ ਜਦੋਂ ਸਿਰ ਵਾਹੁੰਦੀਆਂ ਨੇ, ਉਹ ਵੱਖਰੇ ਕਮਰੇ 'ਚ ਵਾਹੁੰਦੀਆਂ ਨੇ ਤੇ ਜਦੋਂ ਖਾਣਾ ਤਿਆਰ ਕਰਦੀਆਂ ਨੇ ਤੇ ਫਿਰ ਉਹ ਸਿਰ ਢੱਕ ਕੇ ਖਾਣੇ ਨੂੰ ਤਿਆਰ ਕਰਦੀਆਂ, ਸਬਜ਼ੀ ਬਣਾਉਂਦੀਆਂ, ਆਟਾ ਗੁੰਨ੍ਹਦੀਆਂ ਤਾਂ ਕਿ ਉਸ ਵਿੱਚ ਕੋਈ ਵਾਲ ਨਾ ਚਲਿਆ ਜਾਵੇ। ਇਸ ਕਰਕੇ ਇਹ ਕੋਈ ਵਹਿਮ ਭਰਮ ਨਹੀਂ, ਇਹ ਇੱਕ ਉਸ ਸਮੇਂ ਦੀ ਸੱਚਾਈ ਆ। ਤੇ ਅੱਜ ਵੀ ਤੁਸੀਂ ਵੇਖੋਗੇ ਕਦੋਂ ਜਦੋਂ ਕੋਈ ਬਜ਼ੁਰਗ ਕੋਲ ਬੈਠਾ ਹੋਵੇ ਨਾ, ਤਾਂ ਅੱਜ ਵੀ ਉਹ ਇਸ ਗੱਲ ਤੋਂ ਟੋਕੇਗਾ ਕਿ ਸ਼ਾਮਾਂ ਨੂੰ ਸਿਰ ਨਹੀਂ ਵਾਹੀਦਾ। ਪਰ ਅਸਲ ਸੱਚਾਈ ਇਸ ਦੀ ਇਹੀ ਆ ਕਿ ਇਹ ਉਦੋਂ ਦੀ ਗੱਲ ਬਣੀ ਹੋਈ ਕਿ ਸ਼ਾਮਾਂ ਨੂੰ ਸਿਰ ਨਹੀਂ ਵਾਹੀਦਾ, ਪਰ ਹੁਣ ਇਸ ਗੱਲ ਦਾ ਕੋਈ ਮਤਲਬ ਨਹੀਂ। ਹੁਣ ਤੁਸੀਂ ਜਦੋਂ ਮਰਜ਼ੀ ਚਾਹੋ ਆਪਣਾ ਸਿਰ ਵਾਹ ਸਕਦੇ ਹੋ। ਆਸ ਕਰਦੀ ਹਾਂ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ।